ਮਾਨਯੋਗ ਐਸ.ਪੀ. ਡੰਪਰਾ ਗਜਨਜੀ ਆਈ.ਪੀ.ਐਸ. ਐਸ.ਐਸ.ਪੀ. ਬ੍ਰਿਕੋਟ ਜੀ ਰਹਿਮਾਈਟ ਮਾੜੇ ਅੰਸਰਾਂ ਖਰਾਬ ਅਸੀਂ ਲਗਾਤਾਰੀ ਕਾਰਵਾਈ ਕਰਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਸੇਟੀਡਰੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਇਨਲੀਗਲ ਤੰਦਾ ਜਿਹੜਾ ਲੜਕੀਆਂ ਨੂੰ ਰੱਖ ਕੇ ਨਿਕਲ ਰਿਹਾ ਹੈ ਉਸ ਦਾ ਸਾਡੇ ਇਨਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇੰਚਾਰਜ ਨੇ ਇਹਨਾਂ ਨੂੰ ਰੇਡ ਕੀਤੀ ਹੈ ਤੇ ਸਾਨੂੰ ਜੋ ਰੇਡ ਕੀਤੀ ਦਾ ਚਾਰ ਲੜਕੀਆਂ ਜਿਹੜੀਆਂ ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਉਹ ਦੇਸ਼ੀ ਲੜਕੀਆਂ ਉਤੋਂ ਉਸ ਟਾਈਮ ਵਿਕਟਮ ਮਿਲੀਆਂ ਇਸ ਦੇ ਵਿੱਚ ਜਿਹੜੇ ਇਸ ਸਪਾ ਸੈਂਟਰ ਚ ਚਲਾ ਰਹੇ ਸੀ ਇਸ ਦੇ ਚੋਂ ਵੀ ਦੋਨੋਂ ਜਿਹੜੇ ਓਨਰ ਸੀ ਉਹਨਾਂ ਨੂੰ ਹੀ ਮੌਕੇ ਤੇ ਗਿਰਫਤਾਰ ਕੀਤਾ ਗਿਆ ਜਿੰਦੇ ਵਿੱਚ ਰੋਬਿਨ ਜਿਹੜਾ ਸੀ ਇਹ हिसार ਹਰਿਆਣਾ ਦਾ ਸੀ ਤੇ ਇੱਕ ਸਮਰਪਨ ਸਿੰਘ ਪੁੱਤਰ ਇਹ ਫਰੀਦਕੋਟ ਦਾ ਸੀ ਇਹ ਜਿਹੜੇ ਇਸ ਸਪਾ ਸੈਂਟਰ ਨੂੰ ਰਨ ਕਰ ਰਹੇ ਸੀ ਤੇ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਐਮਐਸਏ ਸਪਾਸੈਂਟਰ ਦਾ 골ਡਨ ਸਪਾਸੈਂਟਰ ਬਣ ਕਰ ਸਕਦੇ। ਵੀ اسی ਜਿਹੜੇ ਦੋਨਾਂ ਦੀ ਰੈਸਟ ਪਾ ਲਈਏ ਜਿਹੜੇ ਜਿਹੜੇ ਇਹਦੇ ਓਨਰ ਸੀ ਤੇ ਉਹਨਾਂ ਨੂੰ ਮੈਂ ਜੋ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਹਨਾਂ ਤੋਂ ਪੁੱਛਿਛ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਏਡੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਇਸ ਤਰ੍ਹਾਂ ਇਧਰ ਖਾ ਜਾਂ ਕਿਆ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ